ਛਕ ਕੇ। ਆ ਜੂਠੇ ਬਰਤਨ ਕਰੇਟਾਂ 'ਚ ਪਾ ਦਿਓ ਵਾਹਿਗੁਰੂ, ਜੂਠੇ ਬਰਤਨ ਕਰੇਟਾਂ 'ਚ ਪਾ ਦਿਓ ਜੀ। ਆ ਜਾਓ ਵਾਹਿਗੁਰੂ, ਆ ਜਾਓ, ਠੰਡੀ ਮਿੱਠੀ ਖੀਰ ਛਕ ਕੇ ਵਾਹਿਗੁਰੂ, ਠੰਡੀ ਮਿੱਠੀ ਖੀਰ ਛਕ ਕੇ। ਕਰੇਟਾਂ 'ਚ। ਆ ਜਾਓ ਵਾਹਿਗੁਰੂ, ਆ ਜਾਓ, ਠੰਡੀ ਮਿੱਠੀ ਖੀਰ ਛਕ ਕੇ ਵਾਹਿਗੁਰੂ, ਠੰਡੀ ਮਿੱਠੀ ਖੀਰ ਛਕ ਕੇ। ਆ ਜਾਓ ਵਾਹਿਗੁਰੂ, ਆ ਜਾਓ, ਠੰਡੀ ਮਿੱਠੀ ਖੀਰ ਛਕ ਕੇ ਵਾਹਿਗੁਰੂ, ਠੰਡੀ ਮਿੱਠੀ ਖੀਰ ਛਕ ਕੇ। ਆ ਜਾਓ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS ਪੰਚ ਕਾਲੇ ਕੇ। ਅੱਜ ਆਪਾਂ ਪਹੁੰਚੇ ਹਾਂ ਜੀ ਵਿਸਾਖੀ ਦੇ ਮੇਲੇ ਤੇ। ਵਿਸਾਖੀ ਦੇ ਮੇਲੇ ਤੇ ਢਿੱਲਵਾਂ ਕਲਾਂ ਆਪਾਂ ਪਹੁੰਚੇ ਹਾਂ। ਦੇਖ ਸਕਦੇ ਹੋ ਮੇਰੇ ਪਿੱਛੇ ਬਹੁਤ ਸਾਰਾ ਬਹੁਤ ਵਧੀਆ ਭਰਿਆ ਹੋਇਆ ਮੇਲਾ ਤੇ ਸਾਰੇ ਹੀ ਮੇਲੇ ਦੇ ਤੁਹਾਨੂੰ ਕਰਵਾਵਾਂਗੇ ਦਰਸ਼ਨ, ਗੁਰੂ ਘਰ ਦੇ ਵੀ ਤੁਹਾਨੂੰ ਕਰਵਾਵਾਂਗੇ ਦਰਸ਼ਨ। ਆਪ ਸਭ ਨੂੰ ਪਤਾ ਹੀ ਹੈ, ਸਿੱਖ ਇਤਿਹਾਸ ਦੇ ਵਿੱਚ ਇਹ ਬਹੁਤ ਵੱਡਾ ਦਿਨ ਹੈ ਵਿਸਾਖੀ ਦਾ ਜਿਹੜਾ ਦਿਨ ਹੁੰਦਾ। ਅੱਜ ਦੇ ਦਿਨ ਸਿੱਖ ਪੰਥ ਦੀ ਜਿਹੜੀ ਹੈਗੀ ਸਾਜਨਾ ਹੋਈ ਸੀਗੀ ਤੇ ਉਸ ਬਾਰੇ ਬਾਕੀ ਸਾਰਾ ਜੋ ਵੀ ਇਤਿਹਾਸ ਇੱਥੋਂ ਦਾ, ਇਸ ਢਿੱਲਵਾਂ ਪਿੰਡ ਦਾ ਜੋ ਇਤਿਹਾਸ ਹੈ, ਉਹ ਵੀ ਆਪਾਂ ਕਿਸੇ ਨਾ ਕਿਸੇ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਢਿੱਲਵਾਂ ਪਿੰਡ ਦੇ ਵਿੱਚ ਜੋ ਇਹ ਵਿਸਾਖੀ ਭਰਦੇ ਆ, ਵਿਸਾਖੀ ਦਾ ਸਾਰਾ ਹੀ ਮੇਲਾ ਤੁਹਾਨੂੰ ਦਿਖਾਵਾਂਗੇ। ਆਓ ਸਾਡੇ ਨਾਲ। ਬਹੁਤ ਹੀ ਜ਼ਿਆਦਾ ਇਕੱਠ ਵਿਸਾਖੀ ਦੇ ਮੇਲੇ ਤੇ ਦੇਖ ਸਕਦੇ ਹੋ ਤੁਸੀਂ, ਹੈ ਨਾ। ਤੇ ਖੇਡ ਖਿਡੌਣੇ ਦੀਆਂ ਦੁਕਾਨਾਂ, ਗੁਰਦੁਆਰਾ ਸਾਹਿਬ ਜੀ ਦੇ ਕਰ ਲਓ ਜੀ ਦਰਸ਼ਨ ਵਿਸਾਖੀ ਦੇ ਮੌਕੇ ਤੇ। ਇੱਧਰ ਤੁਸੀਂ ਦੇਖ ਸਕਦੇ ਹੋ ਖੂਨਦਾਨ ਕੈਂਪ ਵੀ ਲੱਗੇ ਹੋਏ ਨੇ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਾਈ ਜੀ, ਹਾਲ ਹੈ?
ਆਪਾਂ ਢਿੱਲਵਾਂ ਵਿਸਾਖੀ ਦੇ ਮੇਲੇ ਤੇ ਇੱਥੇ ਪਹੁੰਚੇ ਹੋਏ ਹਾਂ, ਤਾਂ ਉੱਥੇ ਇਹ ਤੁਸੀਂ ਦੇਖ ਸਕਦੇ ਹੋ ਖੂਨਦਾਨ ਕੈਂਪ ਵੀ ਲੱਗਿਆ ਪਿਆ। ਖੂਨਦਾਨ ਕੈਂਪ ਬਾਰੇ ਬਾਈ ਜੀ ਨਾਲ ਕਰਾਂਗੇ ਗੱਲਬਾਤ, ਇਹਨਾਂ ਤੋਂ ਇਸ ਕੈਂਪ ਬਾਰੇ ਸਾਰੀ ਜਾਣਕਾਰੀ ਲਵਾਂਗੇ। ਬਾਈ ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਬਾਈ ਨਿਰਮਲ ਸਿੰਘ ਝਿੰਜਰ ਜੀ।
ਨਿਰਮਲ ਸਿੰਘ ਝਿੰਜਰ।
ਝਿੰਜਰ ਜੀ। ਹਾਂਜੀ, ਹਾਂਜੀ।
ਤੇ ਇਹ ਜਿਹੜਾ ਕੈਂਪ ਲਾਇਆ ਗਿਆ ਜੀ ਇੱਥੇ, ਖੂਨਦਾਨ ਕੈਂਪ ਹਰ ਵਾਰ ਲਾਇਆ ਜਾਂਦਾ ਹੈ, ਇਹਦੇ ਬਾਰੇ ਕੁਝ ਮਾੜੀ ਜਿਹੀ ਜਾਣਕਾਰੀ ਦਿਓ ਜੀ।
ਬਾਈ ਜੀ, ਇਹ ਖੂਨਦਾਨ ਕੈਂਪ ਆਪਾਂ ਹਰ ਸਾਲ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਆਪਾਂ ਕੈਂਪ ਲਾਉਣੇ ਆ ਜੀ।
ਠੀਕ ਹੈ ਜੀ।
ਇਹ ਜਿਹੜਾ ਖੂਨਦਾਨ ਆ, ਆਪਣੇ ਕੋਲੇ ਬਲੱਡ ਇਕੱਠਾ ਹੁੰਦਾ ਹੈ, ਇਹ ਕੈਂਸਰ ਤੇ ਥੈਲੇਸੀਮੀਆ ਦੇ ਪੀੜਤ ਬੱਚਿਆਂ ਨੂੰ ਜਿਹੜੇ ਹਰ ਮਹੀਨੇ ਹਰ ਹਫ਼ਤੇ ਬਲੱਡ ਲੱਗਦਾ, ਉਹਨਾਂ ਦੀ ਨੀਡ ਲਈ ਆਪਾਂ ਕੈਂਪ ਲਾਉਣਾ ਜੀ।
ਠੀਕ ਹੈ ਜੀ।
ਇਹ ਜਿਹੜਾ ਕੈਂਪ ਆ, ਗਣੇਸ਼ ਸ਼ਕਤੀ ਕਲੱਬ ਢਿੱਲਵਾਂ, ਦੇ ਸਹਿਯੋਗ ਦੇ ਨਾਲ ਬਲੱਡ ਡੋਨਰ ਸੋਸਾਇਟੀ ਬਰਨਾਲਾ ਵੱਲੋਂ ਹਰ ਸਾਲ ਲਗਾਇਆ ਜਾਂਦਾ ਜੀ। ਆਪਾਂ ਸਾਲ ਦੇ ਤਕਰੀਬਨ ਐ ਮੰਨ ਲਓ ਵੀ 25-30 ਕੈਂਪ ਲਾ ਦਿੰਦੇ ਆ ਜੀ।
25-30 ਜਿਹੜੇ ਕੈਂਪ ਲੱਗਦੇ ਨੇ ਜੀ, ਉਹ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਲਾਉਂਦੇ ਹੋ ਜਾਂ ਕੋਈ ਕਿਤੇ ਤੁਹਾਡੀ ਸੰਸਥਾ ਜਾਂ ਕੋਈ ਜਗ੍ਹਾ ਕਿਤੇ ਬਣੀ ਹੋਈ ਹੈ?
ਨਹੀਂ, ਅਸੀਂ ਹਰ ਜਗ੍ਹਾ ਲਾਉਣਾ ਹੈ ਜੀ। ਅੱਖਾਂ ਦੇ ਕੈਂਪ ਹੋ ਗਏ, ਅੱਖਾਂ ਦੇ ਆਪਰੇਸ਼ਨ ਦੇ ਕੈਂਪ ਹੋ ਗਏ, ਫ੍ਰੀ ਮੈਡੀਕਲ ਦੇ ਚੈੱਕਅਪ ਦੇ ਕੈਂਪ ਹੋ ਗਏ ਜੀ, ਹੱਡੀਆਂ ਦੇ ਚੈੱਕਅਪ ਕੈਂਪ ਹੋ ਗਏ ਫ੍ਰੀ ਜੀ।
ਇਹਦੇ ਵਿੱਚ ਤੁਸੀਂ ਕਿੰਨੇ ਵਿਅਕਤੀ ਕੰਮ ਕਰਦੇ ਹੋ, ਕਿੰਨੇ ਨੌਜਵਾਨ ਨੇ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ?
ਜਿਹੜੀ ਆਪਣੀ ਬਲੱਡ ਡੋਨਰ ਜੀ ਬਰਨਾਲਾ ਜੀ, ਉਹਦੇ ਨਾਲ ਘੱਟੋ ਘੱਟ 250 ਬੰਦਾ ਜੁੜਾ ਹੋਇਆ ਜੀ ਆਪਣੇ ਨਾਲ ਸਾਰੇ ਪੰਜਾਬ ਚੋਂ।
ਜੇਕਰ ਕਈ ਵਾਰ ਸਾਨੂੰ ਕਾਲਿੰਗ ਆਉਂਦੀਆਂ ਹੁੰਦੀਆਂ ਨੇ, ਕਿਸੇ ਨੂੰ ਬਲੱਡ ਦੀ ਲੋੜ ਹੁੰਦੀ ਹੈ, ਉੱਥੇ ਵੀ ਤੁਹਾਡੇ ਨਾਲ ਕੋਈ ਕੰਟੈਕਟ ਕਰ ਸਕਦਾ ਜੇਕਰ ਕੋਈ ਵਿਅਕਤੀ?
ਹਾਂ ਬਾਈ, ਆਪਾਂ ਬਲੱਡ ਬੈਂਕ ਗਿਆ, ਉੱਥੇ ਕਈ ਵਾਰੀ ਬੈਂਕ 'ਚ ਬਲੱਡ ਨਹੀਂ ਹੁੰਦਾ, ਫਿਰ ਬੰਦਾ ਗੁਲਾ ਕਰਦਾ ਜੀ ਮੈਨੂੰ ਬਲੱਡ ਨਹੀਂ ਮਿਲਿਆ।
ਠੀਕ ਹੈ।
ਅਸੀਂ ਕਹਿੰਦੇ ਸਾਨੂੰ ਕਾਲ ਕਰੋ ਜੀ, ਅਸੀਂ ਤੁਹਾਡੇ ਕੋਲ ਡੋਨਰ ਪਹੁੰਚੂਗਾ।
ਬਾਈ ਜੀ, ਜਿਵੇਂ ਹੁਣ ਤੁਸੀਂ ਦੱਸਿਆ ਵੀ ਸਾਡੇ ਨਾਲ ਕੰਟੈਕਟ ਕਰੋ, ਅਸੀਂ ਸਾਡਾ ਉੱਥੇ ਕੋਈ ਵੀ ਕੋਈ ਬੰਦਾ ਪਹੁੰਚੂਗਾ ਹਨਾ, ਉਸ ਵਾਸਤੇ ਤੁਹਾਡਾ ਕੋਈ ਕੰਟੈਕਟ ਨੰਬਰ ਵਗੈਰਾ ਜੀ?
ਹਾਂਜੀ ਹਾਂਜੀ। ਹਾਂ ਬਾਈ, ਹੈਲਪਲਾਈਨ ਨੰਬਰ ਆ ਉਹ 9878830541, 9561727606 ਜੀ।
ਓਕੇ, ਠੀਕ ਹੈ ਜੀ। ਇੱਥੇ ਤੁਸੀਂ ਹਰ ਸਾਲ ਦੀ ਤਰ੍ਹਾਂ ਲਾਉਂਦੇ ਹੀ ਲਾਉਂਦੇ ਹੋ ਨਾ ਜੀ।
ਹਰ ਸਾਲ ਦਾ ਲਾਉਣਾ ਜੀ, ਇੱਥੇ ਘੱਟੋ ਘੱਟ ਆਪਣੇ 200 ਪਲੱਸ ਯੂਨਿਟਾਂ ਹੋ ਜਾਂਦੀਆਂ ਜੀ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜਾ ਤੁਸੀਂ ਇਸ ਤਰ੍ਹਾਂ ਦਾ ਮਤਲਬ ਕੰਮ ਕਰ ਰਹੇ ਹੋ, ਬਹੁਤ ਪੁੰਨ ਦਾ ਕੰਮ ਹੈ।
ਬਾਈ ਧੰਨਵਾਦ ਤੁਹਾਡਾ ਵੀ ਜਿਹੜਾ ਤੁਸੀਂ ਸਾਡੇ ਜਰੀਏ ਨੂੰ ਦਿਖਾ ਰਹੇ ਹੋ। ਸਾਨੂੰ ਇੱਕ ਬੇਨਤੀ ਆ ਵੀ ਕੁਝ ਲੋਕ ਨਾ ਥੋੜਾ ਡਰਦੇ ਨੇ ਬਲੱਡ ਲੈਣ ਤੋਂ। ਜਿਹੜਾ ਬਲੱਡ ਹੈਗਾ ਇਹ 24 ਘੰਟੇ 'ਚ ਪੂਰਾ ਹੋ ਜਾਂਦਾ, 3 ਮਹੀਨਿਆਂ ਬਾਅਦ ਤੁਸੀਂ ਦੁਬਾਰਾ ਦਾਨ ਕਰ ਸਕਦੇ ਹੋ। 18 ਸਾਲ ਤੋਂ ਲੈ ਕੇ 60 ਸਾਲ ਤੱਕ ਹਰ ਇੱਕ ਤੰਦਰੁਸਤ ਵਿਅਕਤੀ ਬਲੱਡ ਦਾਨ ਕਰ ਸਕਦਾ ਜੀ। ਖੂਨ ਦਾਨ ਕਰਨ ਨਾਲ ਆਪਣੇ ਦਿਲ ਅਤੇ ਦਿਮਾਗ ਦੀਆਂ ਬਿਮਾਰੀਆਂ, ਮੇਜਰ ਬਿਮਾਰੀਆਂ ਹੁੰਦੀਆਂ ਜਿਹੜੀਆਂ, ਉਹਨਾਂ ਨੂੰ ਹੋਣ ਦੀ ਸੰਭਾਵਨਾ ਘੱਟ ਜਾਂਦੀ ਹੈ, ਖਤਰਾ ਘੱਟ ਜਾਂਦਾ ਜੀ।
ਘੱਟ ਵੀ ਜਾਂਦਾ ਜੀ। ਇੱਕ ਹੋਰ ਵੀ ਹੈ, ਜਦੋਂ ਇਹ ਆਪਾਂ ਬਲੱਡ ਦਾਨ ਕਰਦੇ, ਇਹਦੇ ਵਿੱਚ 14 ਜਿਹੜੇ ਹੈਗੇ ਨੇ ਟੈਸਟ, ਉਹ ਫ੍ਰੀ ਹੋ ਜਾਂਦੇ ਨੇ।
ਹਾਂ, 14 ਟੈਸਟ ਜਿਹੜੇ ਫ੍ਰੀ ਹੋ ਜਾਂਦੇ ਨੇ, ਜਿਹੜੇ ਮੇਜਰ ਪ੍ਰੋਬਲਮ ਉਹਦੇ ਟੈਸਟ ਫ੍ਰੀ ਹੋ ਜਾਂਦੇ ਜੀ।
ਠੀਕ ਹੈ ਜੀ, ਠੀਕ ਹੈ। ਸੋ ਦੇਖ ਸਕਦੇ ਹੋ ਜੀ ਤੁਸੀਂ, ਇਹ ਸੀ ਵੀਰ, ਕੀ ਨਾਮ ਦੱਸਿਆ ਤੁਹਾਡਾ?
ਨਿਰਮਲ ਸਿੰਘ ਜੀ।
ਨਿਰਮਲ ਸਿੰਘ ਦੇ ਬਾਰੇ ਪੂਰੀ ਵਧੀਆ ਜਾਣਕਾਰੀ ਦਿੱਤੀ। ਬਾਕੀ ਆਪਾਂ ਮੈਂ ਵੀਰ ਜੀ ਨੂੰ ਕਹੂੰਗਾ ਵੀ ਇੱਧਰ ਸਾਰੇ ਹੀ ਜੋ ਵੀਰ ਬਲੱਡ ਦੇ ਰਹੇ ਨੇ, ਸਾਰਿਆਂ ਨੂੰ ਇੱਕ ਵਾਰੀ ਕੈਮਰੇ ਦੇ ਵਿੱਚ ਜ਼ਰੂਰ ਦਿਖਾਇਆ ਜਾਵੇ ਜੀ। ਹੁਣ ਆਪਾਂ ਤੁਹਾਨੂੰ ਅੰਦਰ ਦਰਬਾਰ ਸਾਹਿਬ ਦੇ ਵੀ ਕਰਵਾਵਾਂਗੇ ਦਰਸ਼ਨ।
ਵੱਲੋਂ ਵਿਸਾਖੀ ਦੇ ਇਸ ਪਵਿੱਤਰ ਦਿਹਾੜੇ ਤੇ ਵਿਸ਼ਾਲ ਖੂਨਦਾਨ ਕੈਂਪ। ਖੂਨਦਾਨ ਮਹਾਦਾਨ, ਦਾਨਾਂ ਵਿੱਚੋਂ ਦਾਨ ਖੂਨਦਾਨ। 18 ਸਾਲ ਤੋਂ ਲੈ ਕੇ
ਇਹ ਦੇਖ ਸਕਦੇ ਹੋ ਜੀ, ਇੱਥੇ ਇਸ ਪਿੰਡ ਦੇ ਪੂਰੇ ਇਤਿਹਾਸ ਬਾਰੇ ਇੱਥੋਂ ਤੁਸੀਂ ਪੜ੍ਹ ਸਕਦੇ ਹੋ। ਜੋ ਵੀ ਇਸ ਪਿੰਡ ਦਾ ਇਤਿਹਾਸ ਹੈ, ਇੱਥੇ ਜੋ ਵਿਸਾਖੀ ਲੱਗਦੀ ਆ, ਉਸ ਇਤਿਹਾਸ ਬਾਰੇ ਇੱਥੇ ਦੱਸਿਆ ਗਿਆ ਹੈਗਾ। ਤੁਸੀਂ ਇਹ ਸਾਰਾ ਸਕਰੀਨਸ਼ਾਟ ਲੈ ਕੇ ਸੱਜਣਾ ਦੀ ਕੋਈ ਕਮੀ ਨਹੀਂ ਹੈਗੀ। ਜਿਵੇਂ ਆਪਾਂ ਇੱਥੇ ਦੇਖ ਸਕਦੇ ਹਾਂ, ਦੁੱਧ ਦਾ ਲੰਗਰ ਚੱਲ ਰਿਹਾ, ਹਰ ਸਾਲ ਦੀ ਤਰ੍ਹਾਂ ਇੱਥੇ ਦੁੱਧ ਦਾ ਲੰਗਰ ਚੱਲਦਾ ਜੀ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦੀ ਸੇਵਾ ਵਾਸਤੇ ਵਿਸਾਖੀ ਦੇ ਮੇਲੇ ਤੇ ਕਿਵੇਂ ਦੁੱਧ ਦਾ ਲੰਗਰ ਚੱਲ ਰਿਹਾ, ਬਹੁਤ ਸੋਹਣੀ ਚੰਗੀ ਗੱਲ ਹੈ।
ਸੇਵਾ ਕਰਨ ਦਾ ਭਾਗਾਂ ਵਾਲਿਓ, ਸੇਵਾ ਵੀ ਕਰਮਾਂ ਵਾਲੀ।
ਕਿਹੜੇ ਪਿੰਡ ਹੈ ਜੀ ਆਪਣਾ?
ਢਿੱਲਵਾਂ ਜੀ।
ਢਿੱਲਵਾਂ। ਇਹ ਜਿਹੜਾ ਲੰਗਰ ਲਵਾਇਆ ਜਾਂਦਾ ਜੀ, ਹਰ ਸਾਲ ਲਵਾਇਆ ਜਾਂਦਾ ਦੁੱਧ ਵਾਲਾ ਜੀ?
ਇਹ ਹਰ ਸਾਲ ਲਵਾਇਆ ਜਾਂਦਾ ਹੈ ਪਿੰਡ ਦੇ ਨੌਜਵਾਨਾਂ ਵੱਲੋਂ, ਪਿੰਡ ਦੇ ਵਿੱਚ ਇਕੱਠਾ ਕਰਕੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਫਰੀ ਸੇਵਾ ਲੰਗਰ ਲਗਾਇਆ ਜਾਂਦਾ ਹੈ।
ਲੱਡੂ ਵੀ ਵੰਡ ਰਹੇ ਆ।
ਬਾਕੀ ਵਿਦੇਸ਼ੀ ਬੱਚਿਆਂ ਦੇ ਨਾਲ ਵੀ ਸਾਰੇ ਸਹਿਯੋਗ ਮਿਲ ਕੇ ਸਾਰਾ ਕਿਰਪਾ ਨਾਲ ਲੰਗਰ ਦੇ ਨਾਲ ਸਾਰਾ ਬਸ ਕੇਲੇ ਪਾ ਕੇ, ਕਾਜੂ ਬਦਾਮ ਪਾ ਕੇ ਹਰ ਸਾਲ ਤਰ੍ਹਾਂ ਦੁੱਧ ਦੀ ਸੇਵਾ ਕਰੀ ਜਾਂਦੀ ਹੈ।
ਇਹ ਢਿੱਲੋਂ ਪਿੰਡ ਦੇ ਵੱਲੋਂ ਹੀ ਲਗਾਇਆ ਜਾਂਦਾ ਸਾਰਾ ਲੰਗਰ, ਹੈ ਨਾ ਜੀ?
ਸਾਰਾ ਢਿੱਲਵਾਂ ਪਿੰਡ ਦੇ।
ਸਾਰੇ ਢਿੱਲਵਾਂ ਪਿੰਡ ਵੱਲੋਂ।
ਬਸ ਜੇਕਰ ਸੇਵਾ ਜੈਮਲ ਸਿੰਘ ਵਾਲਾ ਅਲੀਗੜ੍ਹ ਦੇ ਵਿੱਚ ਵੀ ਆਉਂਦੀ ਹੈ, ਸੁਖਪੁਰਾ ਮੋੜ ਤੋਂ ਵੀ ਆਉਂਦੀ ਹੈ।
ਠੀਕ ਹੈ ਜੀ।
ਤਕਰੀਬਨ ਸਹਿਯੋਗ ਸਾਰੇ ਪਿੰਡਾਂ ਦਾ ਹੀ ਹੈ। ਤਕਰੀਬਨ ਢਿੱਲਵਾਂ ਪਿੰਡ ਦੇ ਸਾਰੇ ਸਹਿਯੋਗ ਦੇ ਨਾਲ ਤੇ ਇੱਕ ਨੌਜਵਾਨਾਂ ਵੱਲੋਂ ਕਰਿਆ ਜਾਂਦਾ।
ਆਪਣਾ ਕੀ ਨਾਮ ਹੈ ਜੀ?
ਗੁਰਚਰਨ ਸਿੰਘ ਜੀ।
ਗੁਰਚਰਨ ਸਿੰਘ ਜੀ ਨੇ ਆਪਾਂ ਨੂੰ ਬਹੁਤ ਵਧੀਆ ਸਾਰੀ ਇਸ ਲੰਗਰ ਬਾਰੇ ਜਾਣਕਾਰੀ ਦਿੱਤੀ ਜੀ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਦਿੱਲੀ ਦਾ ਬਾਦਸ਼ਾਹ ਔਰੰਗਜ਼ੇਬ ਬੜਾ ਖੁੱਦੜ ਨੀਤੀ ਵਾਲਾ ਬਾਦਸ਼ਾਹ, ਬੜਾ ਅਤਿਆਚਾਰੀ। ਮੇਰੇ ਨੌਵੇਂ ਗੁਰੂ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਜੋ ਭੈਣ ਜੀ, ਆਜੋ। ਫਰੀ ਸੇਵਾ ਚੱਲ ਰਹੀ ਹੈ ਦੁੱਧ ਦੀ। ਦਿੱਲੀ ਦਾ ਬਾਦਸ਼ਾਹ ਔਰੰਗਜ਼ੇਬ ਬੜਾ ਖੁੱਦੜ ਨੀਤੀ ਵਾਲਾ ਬਾਦਸ਼ਾਹ, ਬੜਾ ਅਤਿਆਚਾਰੀ। ਜਿਸ ਵੇਲੇ ਦਿੱਲੀ ਦਾ ਬਾਦਸ਼ਾਹ ਔਰੰਗਜ਼ੇਬ ਬੜਾ ਖੁੱਦੜ ਨੀਤੀ ਵਾਲਾ ਬਾਦਸ਼ਾਹ, ਬੜਾ ਅਤਿਆਚਾਰੀ।
ਹੈ ਕੋਈ ਸ਼ਰੀਮਾਂ ਦਾ ਜਾਇਆ, ਇਹ ਹੈ ਕੋਈ ਸੂਰਮਾ?